ਕੁੜੀ ਨੇ ਵਿਆਹ ਤੋਂ ਪਹਿਲਾਂ ਆਪਦੇ ਆਸ਼ਕ ਤੋਂ ਪੈਸੇ ਲੈ ਕੇ ਆਪਣੇ ਪ੍ਰਾਈਵੇਟ ਪਾਰਟ ਤੇ ਸਰਜਰੀ ਕਰਾ ਲਈ ਤੇ ਆਪਣੇ ਆਪ ਨੂੰ ਵਰਜਨ ਬਣਾ ਲਿਆ। ਮੁੰਡੇ ਨੂੰ ਆਪਣੇ ਵਿਆਹ ਤੋਂ ਅੱਠ ਸਾਲ ਬਾਅਦ ਪਤਾ ਲੱਗਾ ਕਿ ਮੈਂ ਜਿਹਦੇ ਨਾਲ ਵਿਆਹ ਕਰਾ ਕੇ ਤੁਰਿਆ ਫਿਰਦਾ ਸੀ, ਉਹ ਪੰਜ ਪੰਜ ਸੌ ਰੁਪਈਏ 'ਚ ਲੋਕਾਂ ਦੀਆਂ ਮੋਟਰਾਂ ਤੇ ਰਾਤਾਂ ਕੱਟਦੀ ਰਹੀ ਆ, ਲੋਕਾਂ ਦੇ ਨਾਲ ਹੋਟਲਾਂ ਦੇ ਵਿੱਚ ਜਾਂਦੀ ਰਹੀ ਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੇ ਬਾਈ ਨਾਲ ਇਹ ਸਾਰਾ ਕੁਝ ਵਾਪਰਿਆ, ਉਹ ਇਸ ਟਾਈਮ ਤੇ ਕੈਨੇਡਾ ਦੇ ਵਿੱਚ ਰਹਿੰਦਾ, ਪਰ ਵਿਚਾਰਾ ਧਾਹਾਂ ਮਾਰ-ਮਾਰ ਕੇ ਰੋਂਦਾ ਕਿਉਂਕਿ ਉਹਦੇ ਨਾਲ ਬਹੁਤ ਕੁਝ ਮਾੜਾ ਵਾਪਰਿਆ। ਆਜੋ ਕਰਦੇ ਹਾਂ ਸ਼ੁਰੂਆਤ। ਜਿਹੜੀ ਇਹ ਕੁੜੀ ਹੁੰਦੀ ਆ, ਇਹਦਾ ਪਿੰਡ ਲੁਧਿਆਣੇ ਵਾਲੀ ਸਾਈਡ ਤੇ ਹੁੰਦਾ, ਯਾਨੀ ਕਿ ਲੁਧਿਆਣੇ ਤੋਂ ਮਲੇਰਕੋਟਲੇ ਵਾਲੀ ਸਾਈਡ ਤੇ ਹੁੰਦਾ, ਤੇ ਜਿਹੜਾ ਮੁੰਡਾ ਹੁੰਦਾ ਇਹਦਾ ਪਿੰਡ ਹੁੰਦਾ ਮੋਗੇ ਦੇ ਕੋਲ। ਜਦੋਂ ਇਹ ਕੁੜੀ ਕੁਵਾਰੀ ਹੁੰਦੀ ਆ, ਉਦੋਂ ਬਈ ਇਹਨੇ ਇਹੋ ਜਿਹੀਆਂ ਕਰਤੂਤਾਂ ਕੀਤੀਆਂ ਜੋ ਆਪਾਂ ਸੋਚ ਵੀ ਨਹੀਂ ਸਕਦੇ। ਇਹ ਕੁੜੀ ਬਹੁਤ ਜ਼ਿਆਦਾ ਕਰੈਕਟਰਲੈਸ ਸੀ ਬਈ। ਇਹ ਨੇੜੇ ਨੇੜੇ ਦੇ ਦਸ ਪਿੰਡਾਂ ਦੇ ਵਿੱਚ ਮਸ਼ਹੂਰ ਸੀ ਬਈ। ਕਿਸੇ ਨਾਲ ਛੇ ਮਹੀਨੇ ਯਾਰੀ ਰੱਖ ਲਏ ਕਰੇ, ਕਿਸੇ ਨਾਲ ਦੋ ਮਹੀਨੇ ਰੱਖ ਲਏ, ਕਿਸੇ ਨਾਲ ਪੰਜ ਮਹੀਨੇ ਰੱਖ ਲਏ, ਕਿਸੇ ਨਾਲ ਤਿੰਨ ਮਹੀਨੇ ਰੱਖ ਲਏ, ਪਰ ਇੱਕ ਇਹਨੇ ਆਸ਼ਕ ਆਪਦਾ ਪੱਕਾ ਰੱਖਿਆ ਹੋਇਆ ਸੀ ਜਿਹਦੇ ਨਾਲ ਇਹਦਾ ਮਿਲਣਾ ਜੁਲਣਾ ਬਹੁਤ ਜ਼ਿਆਦਾ ਸੀਗਾ। ਤੇ ਇਹ ਮਾਂ ਦੀ ਧੀ ਆਪਣੇ ਆਸ਼ਕ ਨੂੰ ਰਾਤ ਨੂੰ ਘਰੇ ਬੁਲਾਉਂਦੀ ਹੁੰਦੀ ਸੀ, ਜਦੋਂ ਕਿ ਘਰੇ ਇਹਨਾਂ ਦਾ ਪਰਿਵਾਰ ਸੀ, ਇਹਦਾ ਪਿਓ ਸੀ, ਇਹਦੀ ਮਾਂ ਸੀ, ਇਹਦਾ ਭਰਾ ਸੀ। ਤਾਂ ਇਹ ਕੀ ਕਰਿਆ ਕਰੇ, ਆਪਦੇ ਪਰਿਵਾਰ ਨੂੰ ਨੀਂਦ ਦੀਆਂ ਗੋਲੀਆਂ ਪਾ ਕੇ ਘੂਕਾਂ ਦੇ ਵਿੱਚ ਸਵਾ ਦਿਆ ਕਰੇ ਤੇ ਆਪਦੇ ਆਸ਼ਕ ਨੂੰ ਘਰੇ ਬੁਲਾ ਲਿਆ ਕਰੇ ਤੇ ਉਹਦੇ ਨਾਲ ਰੰਗ ਰਲੀਆਂ ਮਨਾਇਆ ਕਰੇ ਦੋ ਤਿੰਨ ਘੰਟੇ। ਉਸ ਤੋਂ ਬਾਅਦ ਆਸ਼ਕ ਚਲਿਆ ਜਾਇਆ ਕਰੇ ਤੇ ਇਹ ਪਰਿਵਾਰ ਦੇ ਵਿੱਚ ਸੁੱਤੀ ਰਿਹਾ ਕਰੇ। ਜਿਹੜਾ ਇਹਦਾ ਭਰਾ ਸੀ ਤੇ ਇਹਦੀ ਮਾਂ ਸੀ, ਉਹ ਬਹੁਤ ਜ਼ਿਆਦਾ ਤੋਰੇ ਫੇਰੇ ਵਾਲੇ ਸਨ। ਤੁਹਾਨੂੰ ਪਤਾ ਹੀ ਕਈ ਜੀ ਹੁੰਦੇ ਆ ਉਹ ਜਿਹੜੇ ਬੜਾ ਤੋਰਾ ਫੇਰਾ ਕਰਦੇ ਆ, ਉਹ ਜ਼ਿਆਦਾਤਰ ਉਹ ਬਹੁਤ ਜ਼ਿਆਦਾ ਰਿਸ਼ਤੇਦਾਰੀਆਂ 'ਚ ਜਾਂਦੇ ਹੁੰਦੇ ਸਨ ਤੇ ਜਾਂ ਮੰਨ ਲਾ ਗੁਰੂ ਘਰਾਂ 'ਚ ਬਹੁਤ ਜਾਂਦੇ ਹੁੰਦੇ ਸਨ। ਮੰਨ ਲਓ ਮਹੀਨੇ 'ਚ ਜਿਵੇਂ ਦੋ ਚਾਰ ਦਿਨ ਕਿਸੇ ਗੁਰਦੁਆਰੇ ਯਾਤਰਾ ਚਲੇ ਜਾਣਾ ਜਾਂ ਕਿਸੇ ਰਿਸ਼ਤੇ ਵਿੱਚ ਚਲੇ ਜਾਣਾ। ਤਾਂ ਜਦੋਂ ਇਹਦੇ ਮਾਂ ਤੇ ਭਰਾ ਨਹੀਂ ਸੀ ਘਰੇ ਹੁੰਦੇ, ਉਸ ਤੋਂ ਬਾਅਦ ਇਕੱਲਾ ਪਿਓ ਘਰੇ ਰਹਿ ਜਾਂਦਾ ਸੀਗਾ। ਤਾਂ ਜਦੋਂ ਪਿਓ ਨੇ ਇਕੱਲੇ ਘਰੇ ਰਹਿ ਜਾ ਕਰਨਾ, ਤਾਂ ਇਹਨੇ ਮਾਂ ਦੀ ਧੀ ਨੇ ਪਿਓ ਨੂੰ ਬਹੁਤ ਜ਼ਿਆਦਾ ਓਵਰਡੋਜ਼ ਦੀਆਂ ਗੋਲੀਆਂ ਪਾ ਦਿਆ ਕਰਨਾ ਤੇ ਪਿਓ ਨੇ ਅਗਲੇ ਦਿਨ ਜਾ ਕੇ ਦਸ ਗਿਆਰਾਂ ਵਜੇ ਉੱਠਿਆ ਕਰਨਾ ਤੇ ਇਹਨੇ ਸਾਰੀ ਰਾਤ ਆਪਦੇ ਆਸ਼ਕ ਨੂੰ ਘਰੇ ਸੱਦ ਕੇ ਉਹਦੇ ਨਾਲ ਰੰਗ ਰਲੀਆਂ ਮਨਾਇਆ ਕਰਨੀਆਂ। ਤਾਂ ਇੱਕ ਵਾਰ ਕੀ ਹੁੰਦਾ ਕਿ ਇਹਨੇ ਰਾਤ ਨੂੰ ਆਪਦੇ ਪਰਿਵਾਰ ਨੂੰ ਬਹੁਤ ਜ਼ਿਆਦਾ ਓਵਰਡੋਜ਼ ਪਾ ਦਿੱਤੀ ਹੁੰਦੀ ਆ। ਇਹ ਰਾਤ ਨੂੰ ਆਪਦੇ ਆਸ਼ਕ ਨੂੰ ਮਿਲਦੀ ਆ, ਆਸ਼ਕ ਮਿਲ ਕੇ ਚਲਾ ਜਾਂਦਾ। ਚਲੋ ਜੀ, ਦਿਨ ਦੇ ਦਸ ਵੱਜ ਜਾਂਦੇ ਆ, ਇਹ ਇਕੱਲੀ ਉੱਠੀ ਫਿਰੇ ਪਰਿਵਾਰ ਦੇ ਵਿੱਚੋਂ, ਬਾਕੀ ਸਾਰੇ ਜੀ ਘਰਾੜੇ ਮਾਰੀ ਜਾਣ। ਤੇ ਹੁੰਦਾ ਕੀ ਹੈ ਵੀ ਜਿਹੜਾ ਇਹਦਾ ਤਾਇਆ ਹੁੰਦਾ, ਉਹਦਾ ਨਾਲ ਹੀ ਘਰ ਹੁੰਦਾ, ਘਰੋਂ ਇਹ ਅੱਡੋ ਅੱਡ ਹੁੰਦੇ ਆ, ਕੰਧਾਂ ਕੁੰਧਾਂ ਨਿਕਲੀਆਂ ਹੁੰਦੀਆਂ ਨੇ। ਤਾਂ ਤਾਏ ਦੇ ਕੰਬਾਈਨ ਲੱਗਣੀ ਸੀ ਝੋਨਾ ਵੱਢਣ ਲਈ। ਤਾਏ ਦਾ ਮੁੰਡਾ ਆਪਦੇ ਚਾਚੇ ਦੇ ਘਰੇ ਆਉਂਦਾ, ਜਾਣੀ ਕਿ ਇਸ ਕੁੜੀ ਦੇ ਘਰੇ ਆਉਂਦਾ ਵੀ ਮੈਂ ਜਾ ਕੇ ਚਾਚੇ ਦੇ ਮੁੰਡੇ ਨੂੰ ਕਹਿ ਕੇ ਆਉਣਾ ਵੀ ਅੱਜ ਕੰਬਾਈਨ ਲੱਗਣੀ ਹੈ, ਵੀ ਟਰਾਲੀ ਟਰੂਲੀ ਤਿਆਰ ਕਰ ਲਓ। ਤੁਹਾਨੂੰ ਪਤਾ ਵੀ ਆਪਾਂ ਆਪਦੇ ਚਾਚੇ ਤਾਇਆਂ ਨੂੰ ਕਹਿ ਦਿੰਦੇ ਹਾਂ ਵੀ ਤੁਸੀਂ ਸਾਡੇ ਨਾਲ ਝੋਨਾ ਵਢਾ ਦਿਓ, ਸਟਾ ਦਿਓ, ਅਸੀਂ ਤੁਹਾਡੇ ਨਾਲ ਸਟਾ ਦਿਆਂਗੇ।
ਜਦੋਂ ਇਹ ਜਾਂਦਾ ਆਪਦੇ ਚਾਚੇ ਦੇ ਘਰੇ ਤੇ ਇਹ ਮੁੰਡਾ ਜਾ ਕੇ ਕੀ ਵੇਖਦਾ ਵੀ ਕੱਲੀ ਚਾਚੇ ਦੀ ਕੁੜੀ ਤੁਰੀ ਫਿਰਦੀ ਆ, ਬਾਕੀ ਸਾਰਾ ਪਰਿਵਾਰ ਸੁੱਤਾ ਪਿਆ। ਕਹਿੰਦਾ ਜਦੋਂ ਮੈਂ ਕੁੜੀ ਨੂੰ ਪੁੱਛਿਆ ਵੀ ਬਾਕੀ ਕਿੱਥੇ ਆ, ਉਹ ਕਹਿੰਦੇ ਉਹ ਤਾਂ ਸੁੱਤੇ ਪਏ, ਤਾਂ ਘਰਾੜੇ ਮਾਰੀ ਜਾਂਦੇ, ਉੱਠੇ ਨਹੀਂ ਅਜੇ ਤੱਕ। ਕਹਿੰਦਾ ਮੈਂ ਹੈਰਾਨ ਹੋ ਗਿਆ ਵੀ ਯਾਰ ਦਸ ਗਿਆਰਾਂ ਵੱਜ ਗਏ ਆ, ਸੀਜ਼ਨ ਦਾ ਟਾਈਮ ਆ, ਵੀ ਇੰਨਾ ਟਾਈਮ ਕੌਣ ਸੌਂਦਾ, ਵੀਹ ਤੜਕੇ ਪੰਜ ਵਜੇ ਉੱਠ ਪੈਂਦੇ ਆ। ਕਹਿੰਦਾ ਮੈਂ ਇੱਕ ਵਾਰੀ ਡਰ ਗਿਆ ਵੀ ਕਿਤੇ ਕੋਈ ਭਾਣਾ ਨਾ ਵਾਪਰ ਗਿਆ ਹੋਵੇ ਯਾਰ। ਮੈਂ ਭੱਜ ਕੇ ਜਾ ਕੇ ਵੇਖੇ, ਭਰਾਵਾ ਤਾਂ ਉੱਠਣ ਨਾ, ਤਾਂ ਗੁੰਮ ਸੁੰਮ ਜਿਹੇ ਹੋਏ ਪਏ, ਵੀ ਆਖਣ ਨੀਂਦ ਬੜੀ ਆਈ ਆ, ਘੂਕੀ ਚੜੀ ਪਈ, ਫਲਾਣਾ ਹੋਇਆ ਪਿਆ। ਕਹਿੰਦਾ ਮੈਂ ਭੱਜ ਕੇ ਪਿੰਡੋਂ ਜਾ ਕੇ ਡਾਕਟਰ ਨੂੰ ਲਿਆਇਆ, ਡਾਕਟਰ ਨੇ ਆ ਕੇ ਟੀਕੇ ਟੂਕੇ ਲਾਏ। ਕਹਿੰਦਾ ਫਿਰ ਮੈਂ ਕੁੜੀ ਨੂੰ ਪੁੱਛਿਆ ਵੀ ਤੂੰ ਕੱਲੀ ਕਿਵੇਂ ਤੁਰੀ ਫਿਰਦੀ ਆ, ਵੀ ਜੇ ਬਾਕੀ ਸਾਰਾ ਪਰਿਵਾਰ ਸੁੱਤਾ ਪਿਆ ਤੇ ਤੂੰ ਕੱਲੀ ਉੱਠੀ ਫਿਰਦੀ ਆ, ਵੀ ਇਹਨਾਂ ਨੂੰ ਕੁਛ ਨਾ ਕੁਛ ਤਾਂ ਹੋਇਆ, ਫਿਰ ਤੈਨੂੰ ਕਿਉਂ ਨਹੀਂ ਕੁਛ ਹੋਇਆ? ਕਹਿੰਦਾ ਉਨੇ ਚਿਰ ਨੂੰ ਜਿਹੜੀ ਮਾਂ ਸੀ ਉਹ ਮਾੜੀ ਸੈੱਟ ਹੋ ਜਾਂਦੀ ਟੀਕੇ ਟੂਕੇ ਲਵਾ ਕੇ, ਤੇ ਮਾਂ ਉੱਠ ਕੇ ਕਹਿਣ ਲੱਗ ਗਈ ਰਾਤ ਨਾ ਅਸੀਂ ਟਮਾਟਰਾਂ ਦੀ ਚਟਨੀ ਖਾ ਲਈ ਸੀ ਤੇ ਉਹਦੇ ਤੇ ਤਾਜ਼ੀ ਸਪਰੇਅ ਹੋਈ ਸੀ, ਸਾਨੂੰ ਨਹੀਂ ਸੀ ਪਤਾ, ਤਾਂ ਕਰਕੇ ਸਾਨੂੰ ਘੂਕੀ ਬਾਹਲੀ ਚੜ੍ਹ ਗਈ, ਵੀ ਤਾਂ ਕਰਕੇ ਬਾਹਲੀ ਨੀਂਦ ਆ ਗਈ। ਕਹਿੰਦਾ ਤਾਏ ਦਾ ਮੁੰਡਾ ਅੱਗੋਂ ਕਹਿੰਦਾ ਵੀ ਜੇ ਟਮਾਟਰਾਂ ਦੀ ਚਟਨੀ ਤੁਸੀਂ ਖਾਧੀ ਤਾਂ ਇਹਨੇ ਵੀ ਖਾਧੀ ਆ, ਫਿਰ ਇਹ ਕਿਵੇਂ ਤੁਰੀ ਫਿਰਦੀ ਆ? ਜਦੋਂ ਤਾਏ ਦਾ ਮੁੰਡਾ ਬਾਹਲੇ ਸਵਾਲ ਜਵਾਬ ਕਰਨ ਲੱਗ ਗਿਆ ਤਾਂ ਮਾਂ ਆਪਦੀ ਧੀ ਤੇ ਪਰਦੇ ਪਾਉਣ ਲੱਗ ਗਈ ਤੇ ਤਾਏ ਦੇ ਮੁੰਡੇ ਨੂੰ ਮਾੜਾ ਚੰਗਾ ਬੋਲਣ ਲੱਗ ਗਈ। ਤੇ ਤਾਏ ਦਾ ਮੁੰਡਾ ਕਹਿੰਦਾ ਵੀ ਢੂਈ ਮਰਾਓ, ਆਪਦੇ ਘਰੇ ਚਲਾ ਗਿਆ, ਵੀ ਜੋ ਮਰਜ਼ੀ ਖਾਓ, ਕਿਉਂਕਿ ਤਾਏ ਦੇ ਪੁੱਤ ਨੂੰ ਸ਼ੱਕ ਹੋ ਚੁੱਕਿਆ ਸੀਗਾ ਵੀ ਇਹ ਕੁੜੀ ਗਲਤ ਆ, ਇਹਨੇ ਕੁਝ ਗਲਤ ਕੀਤਾ। ਚਲੋ ਜੀ, ਉਸ ਤੋਂ ਬਾਅਦ ਇਸ ਕੁੜੀ ਦਾ ਭਰਾ ਇਹਨੂੰ ਮਾੜਾ ਮੋਟਾ ਥੱਪੜ ਥੁੱਪੜ ਮਾਰਦਾ ਕਦੋਂ ਵੀ ਤੂੰ ਕੁਛ ਰਾਤ ਕੀਤਾ ਸੀਗਾ। ਚਲੋ ਜੀ, ਜਦੋਂ ਤੈਨੂੰ ਉਹਦਾ ਮਾਂ ਦੀ ਧੀ ਨੂੰ ਚੁੱਕ ਹੋਵੇ ਫਿਰ ਕਿੱਥੇ ਪੈਰਾਂ ਤੇ ਪਾਣੀ ਪੈਣ ਦਿੰਦੀਆਂ ਨੇ, ਹਨਾ। ਇਸ ਕੁੜੀ ਨੇ ਆਪਦੇ ਪਿਓ ਨੂੰ ਇੰਨੀ ਕੁ ਜ਼ਿਆਦੀਆਂ ਓਵਰਡੋਜ਼ਾਂ ਪਾਈਆਂ ਕਿ ਇਸ ਕੁੜੀ ਦੇ ਪਿਓ ਦੇ ਦਿਮਾਗ ਦੇ ਵਿੱਚ ਫਰਕ ਪੈ ਜਾਂਦਾ, ਉਹਦਾ ਜਮਾਂ ਬ੍ਰੇਨ ਵਾਸ਼ ਹੋ ਜਾਂਦਾ, ਉਹਦੀ ਯਾਦਾਸ਼ਤ ਬਿਲਕੁਲ ਕਮਜ਼ੋਰ ਹੋ ਜਾਂਦੀ, ਉਹਨੂੰ ਇਹ ਨਹੀਂ ਪਤਾ ਹੁੰਦਾ ਵੀ ਕੱਲ੍ਹ ਮੈਂ ਕੀ ਖਾਧਾ ਸੀ, ਕੱਲ੍ਹ ਮੈਂ ਕਿੱਥੇ ਗਿਆ ਸੀ, ਕੱਲ੍ਹ ਮੈਂ ਨਹਾਤਾ ਜਾਂ ਨਹੀਂ ਨਹਾਤਾ। ਯਾਨੀ ਕਿ ਉਹਦਾ ਜਮਾਂ ਬ੍ਰੇਨ ਵਾਸ਼ ਕਰ ਦਿੰਦੀ ਆ ਤੇ ਉਹਦਾ ਵੀ ਵਿਚਾਰੇ ਦਾ ਇਲਾਜ ਚੱਲਿਆ ਕਰੇ, ਉਹ ਪੰਦਰਾਂ ਦਿਨ ਠੀਕ ਰਿਹਾ ਕਰੇ, ਫਿਰ ਇਹ ਮਾਂ ਧੀ ਓਵਰਡੋਜ਼ ਠੋਕਿਆ ਕਰੇ, ਫਿਰ ਦਿਮਾਗ 'ਚ ਫਰਕ ਪੈ ਜਾਇਆ ਕਰੇ। ਚਲੋ ਜੀ, ਇਸ ਤਰ੍ਹਾਂ ਆਪਦੀ ਖੇਹ ਮਿੱਟੀ ਖਾਂਦੀ ਰਹੀ, ਨੇੜੇ ਨੇੜੇ ਪਿੰਡਾਂ 'ਚ ਪੂਰੀ ਮਸ਼ਹੂਰ ਹੋ ਗਈ ਵੀ ਇਹ ਇਹੋ ਜਿਹੀ ਆ। ਉਸ ਤੋਂ ਬਾਅਦ ਮਾੜੀ ਕਿਸਮਤ ਨੂੰ ਕੀ ਹੁੰਦਾ ਵੀ ਜਿਹੜਾ ਇਹ ਬਾਈ ਹੁੰਦਾ, ਜਿਹਦਾ ਮੋਗੇ ਕੋਲੇ ਪਿੰਡ ਹੁੰਦਾ, ਇਹਦੇ ਨਾਲ ਇਸ ਕੁੜੀ ਦਾ ਮੰਗਣਾ ਹੋ ਜਾਂਦਾ, ਕਿਉਂਕਿ ਨੇੜੇ ਨੇੜੇ ਤਾਂ ਬਈ ਉਹ ਵਿੱਚ ਦੀ ਨਹੀਂ ਸੀ, ਨੇੜੇ ਨੇੜੇ ਦਸ ਪਿੰਡਾਂ 'ਚ ਮਸ਼ਹੂਰ ਸੀ, ਕਿਉਂਕਿ ਉਹਨੇ ਕੋਈ ਮੋਟਰ ਨਹੀਂ, ਕੋਈ ਹੋਟਲ ਨਹੀਂ ਛੱਡਿਆ ਮਾਂ ਦੀ ਧੀ ਨੇ। ਜਦੋਂ ਇਹਦਾ ਮੰਗਣਾ ਹੋ ਜਾਂਦਾ ਕੁੜੀ ਦਾ, ਉਸ ਤੋਂ ਬਾਅਦ ਫਿਰ ਇਹ ਆਪਦੇ ਆਸ਼ਕ ਨੂੰ ਕਹਿੰਦੀ ਆ ਵੀ ਹੁਣ ਤੂੰ ਇੰਨਾ ਟਾਈਮ ਮੇਰੇ ਨਾਲ ਆਹ ਕੁਛ ਕਰਦਾ ਰਿਹਾ ਹਨਾ, ਵੀ ਹੁਣ ਜਦੋਂ ਮੇਰਾ ਵਿਆਹ ਹੋ ਗਿਆ, ਮੇਰੀ ਸੁਹਾਗ ਰਾਤ ਹੋ ਗਈ, ਸੁਹਾਗ ਰਾਤ ਨੂੰ ਤਾਂ ਮੇਰੇ ਘਰ ਨੂੰ ਸਾਰਾ ਕੁਛ ਪਤਾ ਲੱਗ ਜਾਊਗਾ ਵੀ ਇਹ ਕੁੜੀ ਬਹੁਤ ਜ਼ਿਆਦਾ ਇੱਦਾਂ ਕੁਛ ਕਰਕੇ ਆਈ ਹੈ। ਉਸ ਤੋਂ ਬਾਅਦ ਇਹ ਕੁੜੀ ਆਪਦੇ ਆਸ਼ਕ ਤੋਂ ਪੈਸੇ ਲੈ ਕੇ ਆਪਦੇ ਆਸ਼ਕ ਨੂੰ ਨਾਲ ਲੈ ਕੇ ਲੁਧਿਆਣੇ ਜਾਂਦੀ ਆ ਹਸਪੀਟਲ ਦੇ ਵਿੱਚ ਤੇ ਆਪਦੇ ਪ੍ਰਾਈਵੇਟ ਪਾਰਟ ਤੇ ਸਰਜਰੀ ਕਰਾ ਕੇ ਆਪਣੇ ਆਪ ਨੂੰ ਵਰਜਨ ਬਣਾ ਲੈਂਦੀ ਆ। ਇਹਦੀ ਮਾਂ ਨੂੰ ਵੀ ਕੁੜੀ ਨੂੰ ਸਾਰਾ ਕੁਝ ਪਤਾ ਹੁੰਦਾ, ਕਿਉਂਕਿ ਤੁਹਾਨੂੰ ਪਤਾ ਕਿ ਮਾਂ ਦੀ ਚੁੱਕ ਬਿਨਾਂ ਧੀ ਇੰਨਾ ਕੁਝ ਕਰਦੀ ਨਹੀਂ ਹੁੰਦੀ ਕਦੇ ਵੀ। ਚਲੋ ਜੀ, ਮਾੜੀ ਕਿਸਮਤ ਨੂੰ ਬਾਈ ਦਾ ਵਿਆਹ ਹੋ ਗਿਆ। ਜਦੋਂ ਸੁਹਾਗ ਰਾਤ ਮਨਾਈ ਜਾਂਦੀ ਆ ਤਾਂ ਤੁਹਾਨੂੰ ਪਤਾ ਉਦੋਂ ਬਾਹਲੇ ਲੱਛਣ ਜੇ ਕਰੇ ਵੀ ਐ ਹੁੰਦਾ, ਜੇ ਹੁੰਦਾ, ਫਲਾਣਾ ਹੋ ਗਿਆ, ਢਮਕਾਣਾ ਹੋ ਗਿਆ, ਵੀ ਮੁੰਡੇ ਨੂੰ ਸੈਟੀਸਫਾਈ ਕਰਾਤਾ ਵੀ ਹਾਂ ਮੈਂ ਵਰਜਨ ਆ। ਪਰ ਦੋ ਚਾਰ ਦਿਨ ਲੰਘਣ ਤੋਂ ਬਾਅਦ ਮੁੰਡੇ ਨੂੰ ਐ ਫੀਲ ਹੋਇਆ ਵੀ ਸਾਰਾ ਕੁਝ ਆਊਟ 'ਚ ਚੱਲੀ ਜਾਂਦਾ, ਵੀ ਵੀ ਕਿਤੇ ਗਲਤ ਤਾਂ ਨਹੀਂ ਹੈਗੀ। ਪਰ ਇਹ ਇੰਨੀ ਕੁ ਚੰਗੀ ਬਣ ਗਈ, ਆਪਣੇ ਆਪ ਨੂੰ ਨੇ ਸਹੁਰਿਆਂ ਦੇ ਘਰ ਦੇ ਵਿੱਚ ਇੰਨਾ ਕੁ ਚੰਗਾ ਪੇਸ਼ ਕੀਤਾ ਕਿ ਮੁੰਡਾ ਰੱਬ ਨੂੰ ਇਹ ਕਵੇ ਵੀ ਰੱਬਾ ਜਿਹੋ ਜਿਹੀ ਘਰ ਵਾਲੀ ਮੇਰੀ ਆ, ਹਰੇਕ ਦੀ ਘਰ ਵਾਲੀ ਇਹੋ ਜਿਹੀ ਹੋਵੇ। ਇਹਨੇ ਮਾਂ ਦੀ ਧੀ ਨੇ ਤੜਕੇ ਉੱਠ ਕੇ ਇਸ਼ਨਾਨ ਕਰਕੇ ਗੁਰਬਾਣੀ ਦਾ ਜਾਪ ਕਰਿਆ ਕਰਨਾ, ਆਪਣੇ ਰੂਮ ਦੇ ਵਿੱਚ ਗਾਣੇ ਗੁਣੇ ਨਹੀਂ ਸੁਣਦੀ ਹੁੰਦੀ ਸੀ, ਗੁਰਬਾਣੀ ਲਾ ਕੇ ਨੇ ਬੈਠੀ ਰਿਹਾ ਕਰਨਾ, ਰਾਤ ਨੂੰ ਗੁਰਬਾਣੀ ਦਾ ਜਾਪ ਕਰਨ ਬਹਿ ਜਾਇਆ ਕਰਨਾ, ਸਾਰਿਆਂ ਨੂੰ ਹਾਂਜੀ ਹਾਂਜੀ ਕਰਦੇ ਫਿਰਿਆ ਕਰਨਾ। ਘਰ ਦੇ ਵਿੱਚ ਮੁੰਡਾ ਤੇ ਮੁੰਡੇ ਦੀ ਮਾਂ ਸਨ ਤੇ ਇੱਕ ਜਾਮ ਦਾ ਚਾਚਾ ਸੀਗਾ ਜਿਹੜਾ ਕਿ ਵਿਚਾਰਾ ਸਿੱਧਰਾ ਜਿਹਾ ਭੋਲਾ ਸੀ, ਛੜਾ ਸੀ ਵੈਸੇ। ਦੋ ਤਿੰਨ ਮਹੀਨਿਆਂ ਬਾਅਦ ਇਹਦੀ ਆਪਦੀ ਸੱਸ ਨਾਲ ਖੜਕਣੀ ਸ਼ੁਰੂ ਹੋ ਜਾਂਦੀ ਹੈ। ਇਹ ਆਪਦੀ ਸੱਸ ਨੂੰ ਵੇਖ ਕੇ ਵੀ ਨਹੀਂ ਜਰਦੀ। ਇਹ ਆਪਦੀ ਸੱਸ ਨੂੰ ਘਰੋਂ ਦਬਲਣਾ ਚਾਹੁੰਦੀ ਸੀ, ਕਿਉਂਕਿ ਇਹ ਫਿਰ ਉਹ ਰੰਗ ਰਲੀਆਂ ਮਨਾਉਣਾ ਚਾਹੁੰਦੀ ਸੀ ਉਸ ਆਪਦੇ ਆਸ਼ਕ ਨਾਲ ਵੀ ਇਹ ਸੱਸ ਬੁੱਢੀ ਘਰੋਂ ਨਿਕਲੇ ਤੇ ਮੈਂ ਆਜ਼ਾਦ ਹੋਵਾਂ। ਹੁਣ ਜਿਹੜੀ ਇਹਦੀ ਨਨਾਣ ਸੀ ਉਹ ਕੈਨੇਡਾ ਸੈਟਲ ਸੀਗੀ ਤੇ ਸੱਸ ਦਾ ਪਹਿਲੀ ਕੈਨੇਡਾ ਦਾ ਵੀਜ਼ਾ ਲੱਗਾ ਹੋਇਆ ਸੀ, ਉਹਦੀ ਧੀ ਕੋਲੇ ਆਉਂਦੀ ਜਾਂਦੀ ਸੀ। ਚਲੋ ਜੀ, ਸਾਲ ਕੁ ਬਾਅਦ ਇਹਦੇ ਘਰੇ ਬੇਟੀ ਜਨਮ ਲੈ ਲੈਂਦੀ ਆ। ਬੇਟੀ ਹੋਣ ਤੋਂ ਬਾਅਦ ਜਿਹੜੀ ਸੱਸ ਹੁੰਦੀ ਆ ਉਹ ਬਈ ਕੈਨੇਡਾ ਦੀ ਧੀ ਕੋਲ ਚਲੀ ਗਈ, ਕਿਉਂਕਿ ਕਲੇਸ਼ ਬਾਹਲਾ ਕਰਿਆ ਕਰੇ। ਹੁਣ ਇਹ ਘਰੇ ਰਹਿ ਗਏ, ਇਹਦਾ ਘਰ ਵਾਲਾ ਤੇ ਉਹ ਨਿਆਣੀ ਬੱਚੀ ਤੇ ਉਹ ਸਿੱਧਰਾ ਚਾਚਾ। ਚਲੋ ਜੀ, ਇਹ ਬਹੁਤ ਚੰਗੀ ਬਣੀ। ਮੁੰਡੇ ਨੂੰ ਆਪਦੀ ਘਰ ਵਾਲੀ ਤੇ ਐਡਾ ਕੁ ਯਕੀਨ ਹੋ ਗਿਆ ਵੀ ਸ਼ਾਇਦ ਵੀ ਮੇਰੀ ਘਰ ਵਾਲੀ ਤੋਂ ਚੰਗੀ ਕੋਈ ਦੁਨੀਆ ਦੇ ਘਰ ਵਾਲੀ ਹੋ ਨਹੀਂ ਸਕਦੀ, ਇੰਨੀ ਕੁ ਉਹਦੇ ਸਾਹਮਣੇ ਚੰਗੀ ਬਣ ਗਈ। ਚਲੋ ਜੀ, ਉਸ ਤੋਂ ਬਾਅਦ ਜਿਹੜਾ ਮੁੰਡਾ ਸੀ ਇਹਦੀ ਵੀ ਫਾਈਲ ਲੱਗੀ ਸੀ ਇਸ ਬਾਈ ਦੀ। ਚਲੋ ਜਿਹਦਾ ਵੀ ਕੈਨੇਡਾ ਦਾ ਵੀਜ਼ਾ ਲੱਗ ਜਾਂਦਾ ਸਾਲ ਦੋ ਸਾਲਾਂ ਬਾਅਦ। ਜਦੋਂ ਇਸ ਬਾਈ ਦਾ ਵੀਜ਼ਾ ਲੱਗ ਜਾਂਦਾ ਨੇ ਕੈਨੇਡਾ ਜਾਣਾ ਹੁੰਦਾ, ਤੇ ਇਹ ਐਂ ਕਹਿੰਦਾ ਵੀ ਤੂੰ ਐਂ ਕਰ ਵੀ ਤੂੰ ਆਪਦੇ ਮਾਂ ਪਿਓ ਕੋਲ ਚਲੀ ਜਾ ਪੇਕੇ, ਵੀ ਚਲੋ ਮੈਂ ਕੈਨੇਡਾ ਜਾ ਕੇ ਸੈੱਟ ਸੁੱਟ ਹੋਊਂਗਾ ਤੇ ਉਸ ਤੋਂ ਬਾਅਦ ਤੈਨੂੰ ਮੈਂ ਸੱਦ ਲੂੰਗਾ ਤੇ ਤੈਨੂੰ ਮੈਂ ਖਰਚਾ ਖੁਰਚਾ ਭੇਜੀ ਜਾਊਂਗਾ, ਵੀ ਤੂੰ ਜਾ ਕੇ ਹੁਣ ਪੇਕੇ ਰਹਿਣ ਲੱਗ ਜਾ। ਕਹਿੰਦਾ ਅੱਗੋਂ ਮੈਨੂੰ ਮਾਂ ਦੀ ਧੀ ਕਹਿੰਦੀ ਵੀ ਮੈਂ ਹੁਣ ਵਿਆਹ ਕਰਾ ਕੇ ਤੇ ਇੱਥੇ ਆਈ ਆ, ਮੈਂ ਹੁਣ ਪੇਕੇ ਥੋੜ੍ਹੀ ਜਾਊਂਗੀ, ਵੀ ਮੈਂ ਤਾਂ ਇੱਥੇ ਰਹਿਣਾ ਵੀ ਆਪਦੇ ਸਹੁਰੇ ਘਰ ਦੇ ਵਿੱਚ, ਕੋਈ ਗੱਲ ਨਹੀਂ, ਮੇਰਾ ਪਿਓ ਵਰਗਾ ਚਾਚਾ ਘਰੇ ਹੈਗਾ, ਮੈਨੂੰ ਕਾਹਦਾ ਡਰ ਆ, ਵੀ ਚਾਚੇ ਦੇ ਪਿਓ 'ਚ ਕੀ ਫਰਕ ਹੋਇਆ। ਬਾਈ ਕਹਿੰਦਾ ਮੈਂ ਇਹਨੂੰ ਬਹੁਤ ਕਿਹਾ, ਬੜੇ ਤਰਲੇ ਕੱਢੇ। ਕਹਿੰਦਾ ਮੈਂ ਕਹਿੰਦੀ ਮੈਨੂੰ ਕਹਿੰਦੀ ਨਹੀਂ ਤੂੰ ਕੈਨੇਡਾ ਜਾ, ਤੂੰ ਜਾ ਕੇ ਸੈੱਟ ਹੋ ਤੇ ਮੈਂ ਤੇਰੇ ਪਿੱਛੇ ਹੀ ਆ ਜਾਣਾ ਬਸ, ਤੇ ਕੋਈ ਚੱਕਰ ਨਹੀਂ, ਫਿਰ ਆਪਾਂ ਸਾਰੀ ਜ਼ਿੰਦਗੀ ਇਕੱਠੇ ਹੀ ਰਹਿਣਾ। ਕਹਿੰਦਾ ਬਾਈ ਮੈਨੂੰ ਇਹਦੇ ਤੇ ਵਿਸ਼ਵਾਸ ਹੀ ਇੰਨਾ ਕੁ ਜ਼ਿਆਦਾ ਹੋ ਗਿਆ ਵੀ ਮੈਨੂੰ ਕੁਝ ਹੋਰ ਦਿਸਿਆ ਹੀ ਨਹੀਂ, ਵੀ ਮੈਨੂੰ ਇਹਦਾ ਨੈਗੇਟਿਵ ਪੱਖ ਤਾਂ ਦਿਸਿਆ ਹੀ ਨਹੀਂ। ਕਹਿੰਦਾ ਤੁਹਾਨੂੰ ਪਤਾ ਕਿ ਜਦੋਂ ਔਰਤ ਬੰਦੇ ਨੂੰ ਬਲਾਵਾਂ ਪਾਉਣ ਤੇ ਆ ਜਾਏ ਤੇ ਫਿਰ ਬੰਦਾ ਉਸ ਬਲਾਵੇਂ ਚੋਂ ਨਿਕਲਦਾ ਨਹੀਂ ਹੁੰਦਾ। ਚਲੋ ਜੀ, ਇਹ ਮੁੰਡਾ ਵਿਚਾਰਾ ਕੈਨੇਡਾ ਚਲਾ ਜਾਂਦਾ। ਜਦੋਂ ਇਹ ਮੁੰਡਾ ਕੈਨੇਡਾ ਚਲਾ ਗਿਆ, ਉਸ ਤੋਂ ਬਾਅਦ ਕੁੜੀ ਨੂੰ ਲੱਗਿਆ ਵੀ ਹੁਣ ਤਾਂ ਮੈਂ ਆਜ਼ਾਦ ਹਾਂ, ਵੀ ਘਰ ਦੇ ਵਿੱਚ ਸਿੱਧਰਾ ਚਾਚਾ ਹੈਗਾ, ਇਹਦੇ ਇਹਦਾ ਕੋਈ ਚੱਕਰ ਹੀ ਨਹੀਂ ਆਪਾਂ ਨੂੰ। ਚਲੋ ਜੀ, ਇਹ ਮਾਂ ਦੀ ਧੀ ਕੀ ਕਰਿਆ ਕਰੇ, ਉਹੀ ਕਰਤੂਤਾਂ ਤੇ ਫੇਰ ਆ ਗਈ। ਪਾਇਆ ਕਰੇ ਨੀਂਦ ਦੀਆਂ ਗੋਲੀਆਂ ਤੇ ਦੁੱਧ ਚੰਗਾ ਪਾਇਆ ਕਰੇ ਮਿੱਠਾ ਤੇ ਚਾਚੇ ਨੂੰ ਪਿਆ ਦਿਆ ਕਰੇ, ਤੇ ਚਾਚਾ ਸਵੇਰ ਦੇ ਦਸ ਵਜੇ ਤੱਕ ਘਰਾੜੇ ਮਾਰਦਾ ਰਿਹਾ ਕਰੇ ਤੇ ਸਾਰੀ ਸਾਰੀ ਰਾਤ ਇਹ ਆਸ਼ਕ ਨੂੰ ਘਰੇ ਰੱਖਿਆ ਕਰੇ। ਉਸੇ ਆਸ਼ਕ ਨੂੰ ਫਿਰ ਸਹੁਰਿਆਂ ਸੱਦਣ ਲੱਗ ਗਈ। ਤੁਹਾਨੂੰ ਪਤਾ ਕਿ ਸਵਾਦ ਦਾ ਮਾਰਿਆ ਆਸ਼ਕ ਦਾ ਮੁੜ ਕੇ ਕਿੱਥੇ ਵਹਿੰਦਾ ਦੂਰੀਆਂ ਦਾਰੀਆਂ ਹਨਾ, ਸਵਾਦ ਪਿੱਛੇ ਤੁਹਾਨੂੰ ਪਤਾ ਵੀ ਲਾਹੌਰ ਵੀ ਟੱਪ ਜਾਂਦੇ ਲੋਕ। ਤਾਂ ਉਸ ਤੋਂ ਬਾਅਦ ਕੀ ਹੋਇਆ ਵੀ ਜਿਹੜਾ ਚਾਚਾ ਸੀਗਾ ਦੋ ਚਾਰ ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਚਾਚਾ ਸੀ ਬਈ ਉਹ ਵੀ ਨੇ ਕਮਲਾ ਕਰਤਾ, ਕਿਉਂਕਿ ਉਹਨੂੰ ਓਵਰਡੋਜ਼ ਇੰਨੀ ਪਾਇਆ ਕਰੇ ਵੀ ਚਾਚਾ ਕਦੇ ਬਾਰਾਂ ਵਜੇ ਉੱਠਿਆ ਕਰੇ, ਕਦੇ ਇੱਕ ਵਜੇ ਉੱਠਿਆ ਕਰੇ। ਹੌਲੀ ਹੌਲੀ ਚਾਚੇ ਦੀ ਯਾਦਾਸ਼ਤ ਕਮਜ਼ੋਰ ਹੋ ਗਈ, ਚਾਚਾ ਜਮਾਂ ਪਾਗਲ ਹੋ ਗਿਆ। ਜਦੋਂ ਚਾਚਾ ਜਮਾਂ ਪਾਗਲ ਹੋ ਗਿਆ ਤੇ ਫਿਰ ਇਹ ਦਿਲ 'ਚ ਇੱਕ ਗੱਲ ਆਈ ਵੀ ਜੇ ਚਾਚੇ ਨੂੰ ਕੁਝ ਹੋ ਗਿਆ ਤੇ ਗੱਲ ਮੇਰੇ ਤੇ ਆਊਗੀ, ਵੀ ਕਹਿਣਗੇ ਤੂੰ ਦੱਸਿਆ ਹੀ ਨਹੀਂ, ਵੀ ਕਿਉਂ ਨਾ ਮੈਂ ਦੱਸ ਕੇ ਹੁਣ ਸੱਚੀ ਹੋ ਜਾਂ। ਚਲੋ ਜੀ, ਇਹ ਕੈਨੇਡਾ ਆਪਦੇ ਘਰਵਾਲੇ ਨੂੰ ਫੋਨ ਕਰਦੀ ਐ ਇਸ ਬਾਈ ਨੂੰ, ਕਹਿੰਦੀ ਹੈ ਵੀ ਪਤਾ ਨਹੀਂ ਚਾਚੇ ਨੂੰ ਕੀ ਹੋ ਗਿਆ, ਚਾਚੇ ਨੂੰ ਪਤਾ ਨਹੀਂ ਕਾਹਦਾ ਦੌਰਾ ਪਿਆ, ਵੀ ਚਾਚਾ ਚੀਕਾਂ ਮਾਰੀ ਜਾਂਦਾ, ਬੁਰਾ ਹਾਲ ਹੋਈ ਜਾਂਦਾ, ਤੇ ਮੈਂ ਹੁਣ ਇਕੱਲੀ ਕੀ ਕਰਾਂ। ਚਲੋ ਜਿਹੜਾ ਬਾਈ ਹੁੰਦਾ, ਹੁਣ ਉਹਦੇ ਪਿੰਡ 'ਚ ਯਾਰ ਮਿੱਤਰ ਹੈਗੇ ਸੀਗੇ, ਉਹਨੇ ਉਹਦੇ ਯਾਰਾਂ ਮਿੱਤਰਾਂ ਨੂੰ ਫੋਨ ਕੀਤਾ ਵੀ ਯਾਰ ਮੇਰੇ ਚਾਚੇ ਨੂੰ ਪਤਾ ਨਹੀਂ ਕੀ ਹੋ ਗਿਆ, ਵੀ ਭੱਜ ਕੇ ਜਾਓ ਯਾਰ, ਮੇਰੇ ਚਾਚੇ ਨੂੰ ਵੇਖੋ ਕੀ ਹੋਇਆ। ਬਾਈ ਕਹਿੰਦਾ ਵੀ ਜਦੋਂ ਮੇਰੇ ਯਾਰ ਮਿੱਤਰਾਂ ਨੇ ਜਾ ਕੇ ਮੇਰੇ ਚਾਚੇ ਨੂੰ ਵੇਖਿਆ, ਉਹਨਾਂ ਦੀਆਂ ਧਾਹਾਂ ਨਿਕਲ ਗਈਆਂ, ਚਾਚੇ ਦਾ ਏਡਾ ਕੁ ਬੁਰਾ ਹਾਲ ਹੋਇਆ ਪਿਆ। ਕਹਿੰਦਾ ਬਈ ਗੱਲਾਂ ਹੀ ਛੱਡ ਦੇ, ਚਾਚਾ ਤਾਂ ਐਂ ਲੱਗੇ ਵੀ ਜਿਵੇਂ ਦੋ ਮਹੀਨੇ ਹੋ ਗਏ ਨਹਾਤਾ ਹੀ ਨਹੀਂ, ਨਹਾਉਣਾ ਉਹਨੇ ਸਵਾਹ ਸੀ, ਜਦੋਂ ਉੱਠਦਾ ਹੀ ਬਾਰਾਂ ਇੱਕ ਵਜੇ ਸੀ, ਹੁਣ ਜਦੋਂ ਸ਼ਾਮ ਨੂੰ ਫਿਰ ਨੀਂਦ ਦੀਆਂ ਗੋਲੀਆਂ ਪਾ ਕੇ ਚਾਚਾ ਫਿਰ ਡਿੱਗਾ ਰਿਹਾ ਕਰੇ। ਉਹ ਕਹਿੰਦੇ ਵੀ ਤੇਰੇ ਚਾਚੇ ਦਾ ਤਾਂ ਬਹੁਤ ਬੁਰਾ ਹਾਲ ਹੈ, ਤਾਂ ਮਰਨ ਕਿਨਾਰੇ ਆ। ਕਹਿੰਦਾ ਬਈ ਮੇਰੇ ਯਾਰਾਂ ਮਿੱਤਰਾਂ ਨੇ ਬਣਾ ਕੇ ਮੈਨੂੰ ਵੀਡੀਓ ਭੇਜੀ, ਕਹਿੰਦਾ ਮੈਂ ਵੀਡੀਓ ਵੇਖ ਕੇ ਹੈਰਾਨ ਹੋ ਗਿਆ ਯਾਰ ਵੀ ਮੇਰੇ ਚਾਚੇ ਨਾਲ ਕੀ ਬਣ ਗਿਆ, ਮੇਰੇ ਚਾਚੇ ਨੂੰ ਕੀ ਹੋ ਗਿਆ। ਕਹਿੰਦਾ ਮੈਨੂੰ ਕਿਹਾ ਵੀ ਇਦਾਂ ਦੀ ਹਾਲਤ ਯਕਦਮ ਤਾਂ ਨਹੀਂ ਹੋ ਸਕਦੀ, ਵੀ ਇਹ ਕਾਫੀ ਟਾਈਮ ਤੋਂ ਬਿਮਾਰ ਲੱਗਦਾ, ਤੂੰ ਦੱਸਿਆ ਕਿਉਂ ਨਹੀਂ? ਕਹਿੰਦੀ ਨਹੀਂ ਨਹੀਂ ਇਹ ਹੁਣੇ ਹੀ ਹੋਇਆ, ਹੁਣੇ ਹੀ ਹੋਇਆ, ਪਹਿਲਾਂ ਠੀਕ ਸੀ, ਪਹਿਲਾਂ ਠੀਕ ਸੀ। ਤੁਹਾਨੂੰ ਪਤਾ ਵੀ ਇਹੋ ਜਿਹੇ ਕਿੱਥੇ ਪੈਰਾਂ ਦੇ ਪਾਣੀ ਪੈਣ ਦਿੰਦੀਆਂ ਨੇ। ਚਲੋ ਜੀ, ਕਹਿੰਦਾ ਮੇਰੇ ਯਾਰਾਂ ਮਿੱਤਰਾਂ ਨੇ ਇਲਾਜ ਲੂਜ ਕਰਾਇਆ ਮੇਰੇ ਚਾਚੇ ਦਾ, ਦਵਾਈ ਦਵੂਈ ਚਲਾ ਸ਼ੁਰੂ ਕਰਤੀ। ਕਹਿੰਦਾ ਇਹ ਫਿਰ ਮਾਂ ਦੀ ਧੀ ਨੂੰ ਨੀਂਦ ਦੀਆਂ ਗੋਲੀਆਂ ਪਾ ਦਿਆ ਕਰੇ, ਉਹ ਫਿਰ ਪਾਗਲ ਹੋ ਜਾਇਆ ਕਰੇ, ਉਹਦੇ ਬੁਰੇ ਹਾਲਾਤ। ਕਹਿੰਦਾ ਫਿਰ ਪਤਾ ਨਹੀਂ ਇਹਦੇ ਦਿਲ 'ਚ ਕੀ ਗੱਲ ਆਈ, ਇਹਦੇ ਦਿਲ 'ਚ ਪਤਾ ਨਹੀਂ ਇਹ ਡਰ ਆ ਗਿਆ ਵੀ ਜੇ ਚਾਚਾ ਮਰ ਗਿਆ ਕੱਲ੍ਹ ਨੂੰ ਮੇਰੇ ਤੇ ਗੱਲ ਨਾ ਆ ਜੇ। ਕਹਿੰਦਾ ਮੁੜ ਕੇ ਇਹ ਆਪਦੇ ਮਾਂ ਪਿਓ ਕੋਲ ਜਾ ਜਾਂਦੀ, ਜਾਣੀ ਕਿ ਫਿਰ ਆਪਦੇ ਪੇਕੇ ਚਲੀ ਜਾਂਦੀ ਹੈ। ਕਹਿੰਦਾ ਜਦੋਂ ਪੇਕੇ ਚਲੀ ਜਾਂਦੀ ਹੈ ਤੇ ਪੰਦਰਾਂ ਵੀਹ ਦਿਨਾਂ ਬਾਅਦ ਚਾਚਾ ਕਹਿੰਦਾ ਠੀਕ ਰਹਿਣ ਲੱਗ ਜਾਂਦਾ। ਕਹਿੰਦਾ ਪਰ ਮੇਰੇ ਦਿਲ 'ਚ ਫਿਰ ਗੱਲ ਨਹੀਂ ਆਉਂਦੀ, ਕਿਉਂਕਿ ਮੈਨੂੰ ਯਕੀਨ ਹੀ ਬਾਹਲਾ ਸੀ ਘਰ ਵਾਲੀ ਤੇ। ਕਹਿੰਦਾ ਚਲੋ ਜੀ, ਕੁਝ ਸਮਾਂ ਟੱਪਦਾ ਤੇ ਮੇਰੇ ਘਰ ਵਾਲੀ ਦਾ ਵੀਜ਼ਾ ਲੱਗ ਜਾਂਦਾ ਤੇ ਇਹ ਵੀ ਕੈਨੇਡਾ ਆ ਜਾਂਦੀ ਹੈ। ਕਹਿੰਦਾ ਚਲੋ ਜਦੋਂ ਕੈਨੇਡਾ ਆ ਜਾਂਦੀ ਆ, ਨਾਲ ਮੇਰੀ ਉਹ ਛੋਟੀ ਬੱਚੀ ਵੀ ਕੈਨੇਡਾ ਆ ਜਾਂਦੀ ਆ। ਕਹਿੰਦਾ ਮੈਂ ਬਹੁਤ ਖੁਸ਼ ਵੀ ਹੁਣ ਸਾਡਾ ਪਰਿਵਾਰ ਸੈੱਟ ਆ, ਵੀ ਮੇਰੀ ਭੈਣ ਵੀ ਕੈਨੇਡਾ, ਮੇਰੀ ਮਾਂ ਵੀ ਕੈਨੇਡਾ ਤੇ ਮੇਰੀ ਧੀ ਤੇ ਮੇਰੀ ਘਰ ਵਾਲੀ ਵੀ ਕੈਨੇਡਾ। ਕਹਿੰਦਾ ਮੈਂ ਬਹੁਤ ਖੁਸ਼। ਕਹਿੰਦਾ ਵੀ ਦੋ ਕੁ ਮਹੀਨੇ ਟੱਪੇ, ਇਹਨੇ ਮੇਰੇ ਨਾਲ ਵੀ ਜੁੱਟ ਬੱਖੀ ਹੋਣਾ ਸ਼ੁਰੂ ਕਰਤਾ। ਕਦੇ ਮੈਨੂੰ ਕਿਹਾ ਕਰੇ ਤੂੰ ਐਵੇਂ ਦਾ, ਤੂੰ ਫਲਾਣਾ, ਤੂੰ ਗਰੋਸਰੀ ਨਹੀਂ ਵਧੀਆ ਲਿਆਉਂਦਾ, ਤੂੰ ਟਾਈਮ ਤੇ ਨਹੀਂ ਗਰੋਸਰੀ ਲਿਆਉਂਦਾ, ਤੂੰ ਮੇਰੇ ਨਾਲ ਧੱਕਾ ਕਰਦਾ, ਤੂੰ ਮੈਨੂੰ ਟੌਰਚਰ ਕਰਦਾ। ਕਹਿੰਦਾ ਵੀ ਹੌਲੀ ਹੌਲੀ ਸਾਡਾ ਝਗੜਾ ਵੱਧਦਾ ਗਿਆ, ਹੌਲੀ ਹੌਲੀ ਪੁਲਿਸ ਨੂੰ ਕੰਪਲੇਂਟ ਕਰਨ ਲੱਗ ਗਈ ਮੇਰੀ। ਫਿਰ ਝਗੜਾ ਇੰਨਾ ਕੁ ਵੱਧ ਗਿਆ ਵੀ ਕਹਿੰਦਾ ਅਸੀਂ ਅੱਡੋ ਅੱਡ ਹੋ ਗਏ ਤੇ ਵੱਖੋ ਵੱਖ ਰਹਿਣ ਲੱਗ ਗਏ। ਜਦੋਂ ਕਹਿੰਦਾ ਵੱਖੋ ਵੱਖ ਰਹਿਣ ਲੱਗ ਗਏ, ਫਿਰ ਸਾਡੇ ਵਿੱਚ ਦੂਰੀਆਂ ਕਹਿੰਦਾ ਬਹੁਤ ਜ਼ਿਆਦੀਆਂ ਵੱਧ ਗਈਆਂ। ਕਹਿੰਦਾ ਉਸ ਤੋਂ ਬਾਅਦ ਕੀ ਹੁੰਦਾ ਵੀ ਜਿਹੜੀ ਕੰਪਨੀ 'ਚ ਬਾਈ ਕਹਿੰਦਾ ਮੈਂ ਕੰਮ ਲੱਗਿਆ ਹੁੰਨਾ, ਉਸੇ ਕੰਪਨੀ ਦੇ ਵਿੱਚ ਇੱਕ ਮੁੰਡਾ ਆਉਂਦਾ ਪੰਜਾਬ ਤੋਂ ਤੇ ਉਹ ਆ ਕੇ ਉੱਥੇ ਲੱਗ ਜਾਂਦਾ। ਜਦੋਂ ਅਸੀਂ ਪੁੱਛਦੇ ਹਾਂ ਬਾਈ ਤੂੰ ਕਿਹੜੇ ਪਿੰਡ ਤੋਂ ਆਇਆ, ਜਦੋਂ ਕਹਿੰਦਾ ਉਹ ਮੈਨੂੰ ਪਿੰਡ ਦੱਸਦਾ ਤੇ ਕਹਿੰਦਾ ਉਹ ਹੁੰਦਾ ਮੇਰੇ ਸਹੁਰਿਆਂ ਦੇ ਪਿੰਡ ਦਾ। ਉਹ ਕਹਿੰਦਾ ਵੀ ਮੈਂ ਫਲਾਣੇ ਪਿੰਡ ਦਾ। ਕਹਿੰਦਾ ਮੇਰੇ ਦਿਲ 'ਚ ਗੱਲ ਵੱਜਦੀ ਵੀ ਤਾਂ ਯਾਰ ਮੇਰੇ ਸਹੁਰਿਆਂ ਦੇ ਪਿੰਡ ਦਾ। ਕਹਿੰਦਾ ਮੈਂ ਉਹਨੂੰ ਪੁੱਛਣਾ ਸ਼ੁਰੂ ਕਰਤਾ ਯਾਰ ਵੀ ਫਲਾਣੇ ਦਾ ਪਰਿਵਾਰ ਕਿਵੇਂ ਆ, ਹਨਾ। ਤੇ ਉਹ ਇੱਕ ਕੁੜੀ ਸੀ ਉਹਨਾਂ ਦੀ, ਉਹ ਉਹਦਾ ਵਿਆਹ ਹੋ ਗਿਆ ਸੀ, ਉਹ ਕੁੜੀ ਕਿਵੇਂ ਦੀ ਸੀਗੀ। ਕਹਿੰਦਾ ਪਹਿਲਾਂ ਤਾਂ ਥੋੜ੍ਹਾ ਜਿਹਾ ਜੱਕਦਾ ਵੀ ਯਾਰ ਵੀ ਵੀ ਆਪਾਂ ਨੂੰ ਕੀ ਲੋੜ ਆ ਕਿਸੇ ਬਾਰੇ ਮਾੜਾ ਬੋਲਣ ਦੀ, ਪਹਿਲਾਂ ਬੰਦਾ ਡਰਦਾ ਹੀ ਹੁੰਦਾ ਮਾੜਾ ਮੋਟਾ ਜਿਹਾ, ਹਨਾ। ਕਹਿੰਦਾ ਜਦੋਂ ਮੈਂ ਉਹਨੂੰ ਸਾਰਾ ਕੁਝ ਦੱਸਿਆ ਵੀ ਇਸ ਤਰ੍ਹਾਂ ਕਰਕੇ ਬਈ ਮੇਰਾ ਤਾਂ ਹੁਣ ਅੱਠ ਸਾਲ ਹੋ ਗਏ, ਅੱਠ ਸਾਲਾਂ ਮੇਰਾ ਤਾਂ ਹੋ ਗਿਆ ਤਲਾਕ, ਅਸੀਂ ਤਾਂ ਰਹਿਣ ਲੱਗ ਗਏ ਅੱਡ ਅੱਡ, ਮੇਰਾ ਤਾਂ ਖਹਿੜਾ ਛੁੱਟ ਗਿਆ।
ਕਹਿੰਦਾ ਉਸ ਤੋਂ ਬਾਅਦ ਉਹ ਮੁੰਡਾ ਬੋਲਦਾ ਵੀ ਭਰਾਵਾ, ਜੇ ਤੇਰਾ ਖਹਿੜਾ ਛੁੱਟ ਗਿਆ ਤਾਂ ਤੂੰ ਮੋਤੀ ਪੁੰਨ ਕੀਤੇ ਹੋਣਗੇ। ਕਹਿੰਦਾ ਮੈਂ ਕਿਹਾ ਵੀ ਕਿਵੇਂ? ਉਹ ਕਹਿੰਦਾ ਵੀ ਗੱਲ ਇਹ ਆ ਵੀ ਉਹਨੇ ਤਾਂ ਨੇੜੇ ਨੇੜੇ ਤੇ ਦਸ ਪਿੰਡ ਨਹੀਂ ਛੱਡੇ, ਉਹਨੇ ਕੋਈ ਮੋਟਰ ਨਹੀਂ ਛੱਡੀ, ਕੋਈ ਉਹਨੇ ਹੋਟਲ ਨਹੀਂ ਛੱਡਿਆ। ਉਹ ਤਾਂ ਕਹਿੰਦਾ ਮਸ਼ਹੂਰ ਸੀ ਨੇੜੇ ਨੇੜੇ ਦਸ ਪਿੰਡਾਂ ਦੇ ਵਿੱਚ, ਉਹ ਤਾਂ ਸਿਰੇ ਦੀ ਉਹ ਸੀ। ਕਹਿੰਦਾ ਕਹਿੰਦਾ ਬਾਈ ਜਦੋਂ ਮੈਨੂੰ ਉਹਨੇ ਆਹ ਗੱਲ ਦੱਸੀ, ਕਹਿੰਦਾ ਮੈਨੂੰ ਫਿਰ ਵੀ ਯਕੀਨ ਨਾ ਆਵੇ ਯਾਰ, ਮੈਨੂੰ ਫਿਰ ਵੀ ਐਂ ਲੱਗੇ ਵੀ ਉਹ ਠੀਕ ਆ, ਉਹ ਗੁੱਸੇਖੋਰ ਆ, ਉਹਦਾ ਸੁਭਾਅ ਥੋੜ੍ਹਾ ਜਿਹਾ ਗੁੱਸੈਲਾ, ਵੀ ਉਹ ਤਾਂ ਅੱਡ ਹੋ ਗਈ, ਪਰ ਉਹ ਕਰੈਕਟਰਲੈਸ ਨਹੀਂ ਹੋ ਸਕਦੀ। ਕਹਿੰਦਾ ਵੀ ਉਸ ਤੋਂ ਬਾਅਦ ਉਹ ਮੈਨੂੰ ਦੱਸਦਾ ਵੀ ਇੱਕ ਤਾਂ ਆਸ਼ਕ ਹੁੰਦਾ ਸੀ, ਉਹਦੇ ਨਾਲ ਤਾਂ ਇਹਨੇ ਬਾਹਲਾ ਕੁਝ ਕੀਤਾ, ਵੀ ਆਸ਼ਕ ਦੇ ਬਹੁਤ ਸੀ, ਪਰ ਇਹਦਾ ਇੱਕ ਪੱਕਾ ਆਸ਼ਕ ਸੀ ਜਿਹਦੇ ਨਾਲ ਇਹ ਬੜਾ ਕੁਝ ਇਹਨੇ ਕੀਤਾ। ਚਲੋ ਜੀ, ਕਹਿੰਦਾ ਮੈਂ ਉਸ ਮੁੰਡੇ ਤੋਂ ਇਹਦੇ ਆਸ਼ਕ ਦਾ ਨੰਬਰ ਲੈ ਲੈਣਾ। ਕਹਿੰਦਾ ਜਿਹੜਾ ਇਹਦਾ ਆਸ਼ਕ ਹੁੰਦਾ ਉਹ ਵੀ ਕੈਨੇਡਾ ਦੇ ਵਿੱਚ ਹੀ ਹੁੰਦਾ, ਉਸੇ ਸ਼ਹਿਰ ਦੇ ਵਿੱਚ ਹੀ ਹੁੰਦਾ ਜਿਹੜੇ ਸ਼ਹਿਰ 'ਚ ਮੈਂ ਰਹਿੰਦਾ ਹੁੰਦਾ। ਕਹਿੰਦਾ ਚਲੋ ਜੀ, ਮੈਂ ਉਹਨੂੰ ਫੋਨ ਲਾਉਣਾ ਦੇ ਆਸ਼ਕ ਨੂੰ, ਤੇ ਮੈਂ ਉਹਨੂੰ ਦੱਸਦਾ ਵੀ ਭਰਾਵਾ, ਮੈਂ ਤੇਰੀ ਸਹੇਲੀ ਦਾ ਘਰ ਵਾਲਾ ਬੋਲਦਾ। ਕਹਿੰਦਾ ਜਦੋਂ ਮੈਂ ਇਹਦੀ ਸਹੇਲੀ ਦਾ ਘਰ ਵਾਲਾ ਕਹਿ ਤਾ, ਕਹਿੰਦਾ ਉਹ ਬਾਹਲਾ ਡਰ ਗਿਆ। ਮੈਂ ਕਿਹਾ ਵੀ ਦੱਸ ਯਾਰ, ਤੂੰ ਉਹਦੇ ਨਾਲ ਕੀ ਕੁਛ ਕਰਦਾ ਰਿਹਾ, ਵੀ ਉਹ ਕੁੜੀ ਕਿਵੇਂ ਦੀ ਸੀ? ਉਹ ਕਹਿੰਦਾ ਨਹੀਂ ਬਾਈ ਵਧੀਆ ਵਧੀਆ, ਉਹਨੇ ਕੀ ਕੀਤਾ ਉਹਨੇ ਕੀਤਾ, ਮੇਰੇ ਤੋਂ ਗੱਲਬਾਤ ਕੋਈ ਹੈ ਹੀ ਨਹੀਂ ਸੀ, ਮੇਰੇ ਤੇ ਜਸਟ ਫਰੈਂਡ ਸੀ, ਫਲਾਣਾ ਢਮਕਾਣਾ। ਕਹਿੰਦਾ ਮੈਂ ਉਹਨੂੰ ਦੱਸਿਆ ਵੀ ਭਰਾਵਾ ਵੀ ਮੇਰਾ ਹੋ ਗਿਆ ਤਲਾਕ, ਅਸੀਂ ਹੋ ਗਏ ਹੁਣ ਅੱਡੋ ਅੱਡ, ਵੀ ਮੈਨੂੰ ਬਾਈ ਬਣ ਕੇ ਤਾਂ ਦੱਸ ਦੇ ਵੀ ਉਹ ਕੁੜੀ ਕਿਹੋ ਜਿਹੀ ਹੈ, ਮੈਨੂੰ ਤਾਂ ਅੱਠਾਂ ਸਾਲਾਂ 'ਚ ਨਹੀਂ ਪਤਾ ਲੱਗਾ ਵੀ ਉਹ ਕੁੜੀ ਕਿਹੋ ਜਿਹੀ ਹੈ। ਕਹਿੰਦਾ ਮੁੰਡਾ ਮੈਨੂੰ ਕਹਿੰਦਾ ਵੀ ਦੇਖ ਬਾਈ, ਵੀ ਮੇਰਾ ਉਹ ਪਾਸਟ ਸੀਗਾ, ਪਰ ਮੈਂ ਵਿਆਹ ਤੋਂ ਬਾਅਦ ਨਾਲ ਕੋਈ ਗੱਲ ਨਹੀਂ ਕੀਤੀ। ਉਹ ਕਹਿੰਦਾ ਵੀ ਭਰਾਵਾ ਤੂੰ ਗੱਲ ਕੀਤੀ ਆ ਜਾਂ ਨਹੀਂ ਕੀਤੀ, ਉਸ ਨੂੰ ਦਫਾ ਕਰ, ਤੂੰ ਮੈਨੂੰ ਇਹ ਦੱਸ ਵੀ ਉਹ ਕੁੜੀ ਹੈ ਕਿਵੇਂ ਦੀ ਸੀ। ਉਹ ਕਹਿੰਦਾ ਭਰਾਵਾ ਜੇ ਤੇਰਾ ਤਲਾਕ ਹੋ ਗਿਆ ਨਾ, ਤੂੰ ਮੋਤੀ ਪੁੰਨ ਕੀਤੇ ਹੋਣਗੇ, ਤੇਰਾ ਖਹਿੜਾ ਛੁੱਟ ਗਿਆ। ਮੈਂ ਉਹਨੂੰ ਪੁੱਛਿਆ ਭਰਾਵਾ ਕਿਵੇਂ? ਕਹਿੰਦਾ ਭਰਾਵਾ ਮੇਰੇ ਨਾਲ ਉਹ ਬਹੁਤ ਟਾਈਮ ਰਹੀ ਆ, ਮੈਂ ਉਹਨੂੰ ਰਾਤ ਨੂੰ ਘਰੇ ਇੰਨਾ ਕੁ ਮਿਲਣ ਜਾਂਦਾ ਰਿਹਾ ਕਿ ਮੈਨੂੰ ਵੀ ਯਾਦ ਨਹੀਂ ਵੀ ਮੈਂ ਉਹਨੂੰ ਕਿੰਨੀ ਕੁ ਵਾਰ ਮਿਲਿਆ ਹੂੰ ਤੇ ਕਿੰਨੀ ਕੁ ਵਾਰ ਉਹਦੇ ਨਾਲ ਮੈਂ ਸਾਰਾ ਕੁਝ ਕੀਤਾ ਹੋਊਗਾ। ਤੇ ਕਹਿੰਦਾ ਮੇਰੇ ਤੋਂ ਬਿਨਾਂ ਉਹਦੇ ਹੋਰ ਵੀ ਆਸ਼ਕ ਬੜੇ ਸਨ। ਤੇ ਕਹਿੰਦਾ ਵੀ ਜਿਹੜਾ ਉਹਦਾ ਪਿਓ ਪਾਗਲ ਹੋਇਆ ਫਿਰਦਾ, ਜਿਹੜਾ ਉਹਦੇ ਪਿਓ ਦੇ ਦਿਮਾਗ 'ਚ ਫਰਕ ਪਿਆ ਫਿਰਦਾ, ਕਹਿੰਦਾ ਉਹ ਸਾਰੀ ਮਿਹਰਬਾਨੀ ਇਹਦੀ ਹੋਈ ਆ। ਕਹਿੰਦਾ ਮੈਂ ਕਿਹਾ ਵੀ ਉਹ ਕਿਵੇਂ? ਕਹਿੰਦਾ ਬਾਈ ਉਹ ਇਸ ਤਰ੍ਹਾਂ ਵੀ ਇਹ ਆਪਦੇ ਸਾਰੇ ਪਰਿਵਾਰ ਨੂੰ ਨੀਂਦ ਦੀਆਂ ਗੋਲੀਆਂ ਪਾਉਂਦੀ ਸੀ ਬਹੁਤ ਜ਼ਿਆਦਾ। ਜਿਹੜੀ ਇਹਦੀ ਮਾਂ ਸੀ, ਜਿਹੜਾ ਇਹਦਾ ਭਰਾ ਸੀ, ਉਹ ਜ਼ਿਆਦਾ ਤੋਰੇ ਫੇਰੇ ਤੇ ਰਹਿੰਦੇ ਸਨ। ਘਰੇ ਕਈ ਵਾਰ ਤਾਂ ਇਕੱਲਾ ਪਿਓ ਹੁੰਦਾ ਸੀ ਤੇ ਇਹ ਆਪਦੇ ਪਿਓ ਨੂੰ ਇੰਨੀ ਕੁ ਓਵਰਡੋਜ਼ ਪਾ ਦਿੰਦੀ ਸੀ ਵੀ ਗੱਲਾਂ ਹੀ ਛੱਡ ਦੇ, ਵੀ ਕਈ ਵਾਰੀ ਤਾਂ ਉਹ ਦਿਨੇ ਵੀ ਦੋ ਦੋ ਵਜੇ ਉੱਠਦਾ ਸੀਗਾ। ਕਹਿੰਦਾ ਮੈਂ ਇਹਨੂੰ ਬੜਾ ਰੋਕਦਾ ਸੀ ਵੀ ਕਿਤੇ ਪਿਓ ਦਾ ਕੰਡਾ ਨਾ ਕੱਢ ਦੀਂ। ਕਹਿੰਦਾ ਅੱਗੋਂ ਮੈਨੂੰ ਇਹ ਕਹਿੰਦੀ ਹੁੰਦੀ ਸੀ ਜਿਹੜਾ ਮਰਦਾ ਮਰੇ, ਬਸ ਮੈਂ ਤੈਨੂੰ ਮਿਲਣਾ ਜ਼ਰੂਰ ਆ। ਕਹਿੰਦਾ ਉਸ ਤੋਂ ਬਾਅਦ ਭਰਾਵਾ ਇਹ ਮੰਗੀ ਗਈ, ਜਦੋਂ ਤੇਰੇ ਨਾਲ ਮੰਗੀ ਗਈ, ਉਸ ਤੋਂ ਬਾਅਦ ਇਹਨੂੰ ਸੱਠ ਹਜ਼ਾਰ ਰੁਪਈਆ ਦੇ ਕੇ ਮੈਂ ਇਹਦੇ ਨਾਲ ਜਾ ਕੇ ਲੁਧਿਆਣੇ ਇਹਦੇ ਪ੍ਰਾਈਵੇਟ ਪਾਰਟ ਦੀ ਸਰਜਰੀ ਕਰਾ ਕੇ ਲਿਆਇਆ, ਇਹਨੂੰ ਵਰਜਨ ਬਣਾਇਆ ਗਿਆ। ਕਹਿੰਦਾ ਭਾਈ ਜਦੋਂ ਉਹ ਸਾਰੀਆਂ ਗੱਲਾਂ ਦੱਸੀਆਂ ਉਹਨੇ, ਕਹਿੰਦਾ ਮੇਰੇ ਦਿਮਾਗ 'ਚ ਉਹ ਰੀਲ ਘੁੰਮਣੀ ਸ਼ੁਰੂ ਹੋ ਗਈ ਵੀ ਹਾਂ ਪਹਿਲੀ ਰਾਤ ਸਾਰਾ ਕੁਝ ਠੀਕ ਸੀ, ਵੀ ਦੂਜੇ ਤੀਜੇ ਦਿਨ ਸਾਰਾ ਕੁਝ ਆਊਟ ਜਿਹਾ ਹੋਇਆ ਪਿਆ ਸੀਗਾ। ਕਹਿੰਦਾ ਫਿਰ ਮੇਰੇ ਦਿਮਾਗ 'ਚ ਇਹ ਵੀ ਰੀਲ ਘੁੰਮਣ ਲੱਗ ਗਈ ਵੀ ਯਾਰ ਮੇਰਾ ਚਾਚਾ ਵੀ ਪਾਗਲ ਹੋ ਗਿਆ ਸੀਗਾ, ਵੀ ਜਦੋਂ ਹੁਣ ਪੇਕੇ ਚਲੀ ਗਈ ਉਸ ਤੋਂ ਬਾਅਦ ਮੇਰਾ ਚਾਚਾ ਸਹੀ ਰਹਿਣ ਲੱਗ ਗਿਆ। ਕਹਿੰਦਾ ਫਿਰ ਮੈਂ ਉਹਨੂੰ ਪੁੱਛਿਆ ਵੀ ਭਰਾਵਾ ਜੇ ਤੂੰ ਉਹਦੇ ਨਾਲ ਇੰਨਾ ਕੁਝ ਕਰਦਾ ਸੀ, ਜੇ ਤੇਰਾ ਉਹਦੇ ਨਾਲ ਇੰਨਾ ਪਿਆਰ ਸੀ, ਵੀ ਫਿਰ ਤੂੰ ਹੀ ਵਿਆਹ ਕਰਾ ਲੈਂਦਾ, ਮੇਰੀ ਜ਼ਿੰਦਗੀ ਤਾਂ ਨਾ ਖਰਾਬ ਹੁੰਦੀ। ਉਹ ਕਹਿੰਦਾ ਭਰਾਵਾ ਇਹੋ ਜਿਹੀਆਂ ਨਾਲ ਕੌਣ ਵਿਆਹ ਕਰਾਉਂਦਾ ਜਿਹੜੀਆਂ ਪੰਜ ਪੰਜ ਸੌ ਰੁਪਏ 'ਚ ਲੋਕਾਂ ਦੀਆਂ ਮੋਟਰਾਂ ਤੇ ਰਹਿੰਦੀਆਂ ਰਹੀਆਂ ਹੋਣ, ਲੋਕਾਂ ਨਾਲ ਹੋਟਲਾਂ 'ਚ ਰਹਿੰਦੀਆਂ ਰਹੀਆਂ ਹੋਣ। ਕਹਿੰਦਾ ਬਾਈ ਜਦੋਂ ਉਹਨੇ ਆਹ ਗੱਲ ਸੁਣਾਈ, ਕਹਿੰਦਾ ਬਾਈ ਮੇਰੇ ਤਾਂ ਗਸ਼ ਪੈ ਪੈ ਜਾਣ ਯਾਰ ਵੀ ਪੰਜ ਪੰਜ ਸੌ ਰੁਪਏ ਲੋਕਾਂ ਦੀਆਂ ਮੋਟਰਾਂ ਤੇ ਯਾਰ, ਲੋਕਾਂ ਨਾਲ ਹੋਟਲਾਂ ਦੇ ਵਿੱਚ। ਉਹ ਕਹਿੰਦਾ ਬਾਈ ਜੀ ਹਾਂਜੀ, ਮੈਂ ਇਹਦੇ ਨਾਲ ਵਿਆਹ ਕਿੱਥੋਂ ਕਰਾ ਲੈਂਦਾ, ਕਿਉਂਕਿ ਤਾਂ ਸਿਰੇ ਦੀ ਕਰੈਕਟਰਲੈਸ ਸੀ। ਕਹਿੰਦਾ ਕਹਿੰਦਾ ਤਾਂ ਪਤਾ ਨਹੀਂ ਕਿੰਨੇ ਦੇ ਆਸ਼ਕ ਸੀ ਤੇ ਪਤਾ ਨਹੀਂ ਕਿੰਨੀ ਕੁ ਵਾਰ ਇਹਨੇ ਅਬੋਰਸ਼ਨ ਕਿੱਟ ਖਾ ਲਈ ਤੇ ਪਤਾ ਨਹੀਂ ਕੀ ਕੀ ਕੁਝ ਖਾ ਲਿਆ। ਕਹਿੰਦਾ ਬਾਈ ਮੈਂ ਤਾਂ ਹਾਂ ਮਾਰ ਮਾਰ ਕੇ ਰੋਣ ਲੱਗ ਗਿਆ ਵੀ ਹਾਏ ਰੱਬਾ, ਮੇਰੀ ਜ਼ਿੰਦਗੀ ਨਰਕ ਬਣ ਗਈ। ਕਹਿੰਦਾ ਵੀ ਉਸ ਤੋਂ ਬਾਅਦ ਜਦੋਂ ਸਾਰਾ ਕੁਝ ਮੈਨੂੰ ਪਤਾ ਲੱਗ ਜਾਂਦਾ, ਸਾਰੇ ਐਨ ਪਰਦੇ ਖੁੱਲ੍ਹ ਜਾਂਦੇ ਆ, ਉਸ ਤੋਂ ਬਾਅਦ ਮੈਂ ਇਸ ਕੁੜੀ ਨੂੰ ਫੋਨ ਕਰਕੇ ਕਹਿਣਾ ਵੀ ਤੂੰ ਤਾਂ ਇਹੋ ਜਿਹੀ ਸੀ, ਵੀ ਤੂੰ ਤਾਂ ਸਿਰੇ ਦੀ ਕਰੈਕਟਰਲੈਸ ਸੀ, ਮੈਨੂੰ ਤਾਂ ਅੱਠ ਸਾਲ ਅੱਖਾਂ ਤੇ ਪੱਟੀ ਬੰਨ੍ਹੀ, ਮੈਨੂੰ ਤਾਂ ਪਤਾ ਨਹੀਂ ਲੱਗਾ। ਕਹਿੰਦਾ ਅੱਗੋਂ ਮੈਨੂੰ ਮਾਂ ਦੀ ਧੀ ਇਹ ਗੱਲ ਕਹਿੰਦੀ ਵੀ ਤੂੰ ਕਦੇ ਮੈਨੂੰ ਮੇਰੇ ਪਾਸਟ ਬਾਰੇ ਪੁੱਛਿਆ ਸੀ? ਕਹਿੰਦਾ ਮੈਂ ਕਿਹਾ ਨਹੀਂ। ਕਹਿੰਦੀ ਫੇਰ? ਕਹਿੰਦੀ ਜਦੋਂ ਤੂੰ ਮੈਨੂੰ ਕਦੇ ਮੇਰੇ ਪਾਸਟ ਬਾਰੇ ਪੁੱਛਿਆ ਹੀ ਨਹੀਂ ਸੀਗਾ, ਫਿਰ ਤੈਨੂੰ ਮੈਂ ਉਹਦੇ ਪਾਸਟ ਬਾਰੇ ਕਿਵੇਂ ਦੱਸ ਦਿੰਦੀ? ਤੂੰ ਵਿਆਹ ਕਰਾਉਣਾ ਸੀ, ਤੂੰ ਵਿਆਹ ਤੋਂ ਪਹਿਲਾਂ ਪੁੱਛ ਪੜਤਾਲ ਕਰ ਲੈਂਦਾ, ਜੇ ਤੈਨੂੰ ਚੰਗਾ ਲੱਗਦਾ ਤੂੰ ਵਿਆਹ ਕਰਾ ਲੈਂਦਾ, ਨਹੀਂ ਚੰਗਾ ਲੱਗਦਾ ਨਾ ਕਰਾਉਂਦਾ। ਕਹਿੰਦਾ ਬਾਈ ਇਹ ਗੱਲਾਂ ਸੁਣ ਕੇ ਮੈਂ ਹੈਰਾਨ ਹੋ ਗਿਆ ਵੀ ਯਾਰ ਆਹ ਕੀ ਜਵਾਬ ਹੋਇਆ ਵੀ ਜੇ ਮੈਂ ਪਾਸਟ ਬਾਰੇ ਪੁੱਛਿਆ ਨਹੀਂ ਜਾਂ ਮੈਂ ਪੁੱਛ ਗਿੱਛ ਨਹੀਂ ਕੀਤੀ ਤੇ ਮੈਂ ਗਲਤੀ ਕੀ ਕਰ ਲਈ? ਕਹਿੰਦੀ ਗਲਤੀ ਤੂੰ ਕੀਤੀ ਆ ਤੇ ਤੂੰ ਭੁਗਤ। ਕਹਿੰਦਾ ਉਸ ਤੋਂ ਬਾਅਦ ਭਰਾਵਾ ਮੈਂ ਇਹਦੇ ਮਾਂ ਪਿਓ ਨਾਲ ਗੱਲ ਕਰਨੀ ਚਾਹੀ, ਕਹਿੰਦਾ ਅੱਗੋਂ ਵੀ ਨੀ ਪੈਰਾਂ ਦੇ ਪਾਣੀ ਪੈਣ ਦਿੰਦੇ, ਉਹ ਗੱਲ ਹੀ ਨਹੀਂ ਸੁਣਦੇ। ਕਹਿੰਦਾ ਕਹਿੰਦਾ ਵੀ ਹੁਣ ਤੁਸੀਂ ਆਪ ਸੋਚੋ ਵੀ ਮੇਰੇ ਦਾਦੇ ਨੇ ਕਹਿੰਦਾ ਪਿੰਡ 'ਚ ਪੱਚੀ ਸਾਲ ਸਰਪੰਚੀ ਕੀਤੀ। ਕਹਿੰਦਾ ਸਾਡੀ ਪੱਚੀ ਸਾਲ ਦੀ ਸਰਪੰਚੀ ਖੂਹ 'ਚ ਤਾਂ ਪੈ ਗਈ ਬਈ, ਸਾਡੀ ਨੂੰਹ ਉਹ ਬਣ ਗਈ ਵੀ ਜਿਹੜੀ ਲੋਕਾਂ ਨਾਲ ਮੋਟਰਾਂ ਦੇ ਪੰਜ ਪੰਜ ਸੌ ਰੁਪਏ 'ਚ ਰਹਿੰਦੀ ਰਹੀ ਹੈ, ਹੋਟਲਾਂ 'ਚ ਪੰਜ ਪੰਜ ਸੌ ਰੁਪਏ ਪਿੱਛੇ ਜਾਂਦੀ ਰਹੀ ਹੈ। ਵੀ ਜਿਨ੍ਹਾਂ ਨੇ ਪੱਚੀ ਸਾਲ ਸਰਪੰਚੀ ਕੀਤੀ ਪਿੰਡ 'ਚ, ਤੁਸੀਂ ਸੋਚੋ ਵੀ ਉਹ ਬੰਦਿਆਂ ਦੀ ਇੱਜ਼ਤ ਕਿੰਨੀ ਹੋਊ ਪਿੰਡ 'ਚ, ਨਹੀਂ ਤੇ ਪੱਚੀ ਸਾਲ ਸਰਪੰਚੀ ਕਰਨੀ ਕੋਈ ਸੌਖੀ ਗੱਲ ਨਹੀਂ ਬਈ। ਤੇ ਕਹਿੰਦਾ ਵੀ ਸਾਡੀ ਤਾਂ ਸਰਪੰਚੀ ਵੀ ਖੂਹ 'ਚ ਪੈ ਗਈ, ਸਾਡੀ ਸਰਦਾਰੀ ਵੀ ਖੂਹ 'ਚ ਪੈ ਗਈ, ਅਸੀਂ ਜ਼ਮੀਨ ਜਾਇਦਾਦ ਸਰਦਾਰ ਬੰਦੇ, ਤੇ ਅਸੀਂ ਵਿਆਹ ਕੇ ਉਹ ਲੈ ਆਂਦੀ ਜਿਹੜੀ ਪੰਜ ਪੰਜ ਸੌ ਰੁਪਏ 'ਚ ਕਹਿੰਦਾ ਵਿਕਦੀ ਰਹੀ ਹੈ। ਬਾਈ ਵਿਚਾਰਾ ਧਾਹਾਂ ਮਾਰ ਮਾਰ ਕੇ ਰੋਇਆ ਜਦੋਂ ਉਹਨੇ ਆਪਦੀ ਹੱਡ ਬੀਤੀ ਸੁਣਾਈ। ਬਾਈ ਕਹਿੰਦਾ ਵੀ ਹੁਣ ਮੈਂ ਸਾਰੀ ਉਮਰ ਪੰਜਾਬ ਨਹੀਂ ਆਉਣਾ ਬਸ, ਕਹਿੰਦਾ ਹੁਣ ਮੈਂ ਆਪਦੇ ਪਿੰਡ 'ਚ ਕਦੇ ਨਹੀਂ ਆਉਣਾ, ਹੁਣ ਤਾਂ ਕੈਨੇਡਾ 'ਚ ਹੀ ਰਹਿਣਾ। ਕਹਿੰਦਾ ਵੀ ਮੈਂ ਕਿਹੜਾ ਮੂੰਹ ਲੈ ਕੇ ਪਿੰਡ ਵੜਾਂ, ਕੀ ਕਹਿਣਗੇ ਲੋਕ ਮੈਨੂੰ? ਮੇਰੇ ਦਾਦੇ ਨੇ ਪੱਚੀ ਸਾਲ ਸਰਪੰਚੀ ਕੀਤੀ, ਵਧੀਆ ਅਸੀਂ ਜ਼ਮੀਨ ਜਾਇਦਾਦ ਸਰਦਾਰ ਬੰਦੇ। ਕਹਿੰਦਾ ਬਈ ਕਿਹੜਾ ਮੂੰਹ ਲੈ ਕੇ ਆਈਏ? ਬਾਈ ਜੀ ਇਹ ਗੱਲ ਵਾਕਈ ਸੋਚਣ ਵਾਲੀ ਆ, ਜੇ ਇਸ ਘਰ ਦੀ ਔਰਤ ਬਦਕਾਰ ਨਿਕਲ ਜੇ ਨਾ ਬਈ, ਉਹ ਸਿਰਫ ਉਸ ਦੁੱਖ ਨੂੰ ਉਹੀ ਮਹਿਸੂਸ ਕਰ ਸਕਦਾ ਜਿਹਦੇ ਘਰ 'ਚ ਇਹ ਕੁਝ ਵਾਪਰਿਆ ਹੋਵੇ। ਕਿਉਂਕਿ ਬੰਦਾ ਜ਼ਿੰਦਗੀ ਦਾ ਹਰ ਦੁੱਖ ਬਰਦਾਸ਼ਤ ਕਰ ਸਕਦਾ, ਹਰ ਘਾਟਾ ਬਰਦਾਸ਼ਤ ਕਰ ਸਕਦਾ, ਪਰ ਜੇ ਔਰਤ ਗਲਤ ਹੋ ਜੇ ਨਾ ਬਈ, ਉਹਨੂੰ ਬਰਦਾਸ਼ਤ ਕਰਨਾ ਬਹੁਤ ਔਖਾ। ਔਰਤ ਦੀ ਇੱਕ ਕੀਤੀ ਗਲਤੀ ਪੀੜ੍ਹੀ ਦੀਆਂ ਪੀੜ੍ਹੀਆਂ ਨੂੰ ਬਦਨਾਮ ਕਰ ਦਿੰਦੀ ਹੈ। ਤੇ ਇਸ ਟਾਈਮ ਤੇ ਉਹ ਬਾਈ ਬਾਈ ਬਹੁਤ ਰੋਂਦਾ, ਬੜਾ ਰੋਂਦਾ, ਕਹਿੰਦਾ ਬਾਈ ਮਿੱਟੀ ਹੋ ਗਏ ਜਮਾਂ, ਜ਼ੀਰੋ ਹੋ ਗਏ ਕਹਿੰਦਾ ਯਾਰ। ਤੇ ਬਾਈ ਕਹਿੰਦਾ ਮੇਰੇ ਨਾਲ ਤਾਂ ਜੋ ਹੋਣਾ ਸੀ ਹੋ ਗਿਆ, ਪਰ ਇਹ ਲੋਕਾਂ ਤੱਕ ਜ਼ਰੂਰ ਪਹੁੰਚਾਈ ਵੀ ਆਹ ਵੀ ਕੁਝ ਚੱਲਦਾ ਪਿਆ ਜੇ ਵੀ ਕੁੜੀਆਂ ਪ੍ਰਾਈਵੇਟ ਪਾਰਟ ਤੇ ਸਰਜਰੀ ਕਰਾ ਕੇ ਆਪਣੇ ਆਪ ਨੂੰ ਵਰਜਨ ਬਣਾ ਕੇ ਵਿਆਹ ਕਰਾ ਲੈਂਦੀਆਂ ਨੇ। ਬਾਈ ਕਹਿੰਦਾ ਮੈਂ ਤਾਂ ਨਹੀਂ ਪੁੱਛ ਗਿੱਛ ਕੀਤੀ, ਮੈਂ ਤਾਂ ਆਪਣੇ ਆਪ ਨੂੰ ਮਿੱਟੀ ਕਰ ਲਿਆ, ਮੈਂ ਤਾਂ ਉੱਜੜ ਗਿਆ, ਮੈਂ ਤਾਂ ਕੰਗਾਲ ਹੋ ਗਿਆ। ਪਰ ਕਹਿੰਦਾ ਭਰਾ ਬਣ ਕੇ ਜੇ ਕਿਸੇ ਹੋਰ ਨੇ ਵਿਆਹ ਕਰਾਉਣਾ ਨਾ, ਕਹਿੰਦਾ ਕਹਿੰਦਾ ਬਾਈ ਬਣ ਕੇ ਪੁੱਛ ਪੜਤਾਲ ਜ਼ਰੂਰ ਕਰਿਓ, ਭਾਵੇਂ ਪੁੱਛ ਪੜਤਾਲ ਕਰਨ ਤੇ ਤੁਹਾਡਾ ਲੱਖ ਰੁਪਈਆ ਲੱਗ ਜੇ। ਕਹਿੰਦਾ ਬਾਈ ਬਾਅਦ ਚ ਕੰਡੇ ਚੁਗਣੇ ਬਹੁਤ ਔਖੇ ਹੀ ਹੋ ਜਾਂਦੇ ਆ। ਇਸ ਕਰਕੇ ਭਰਾਵੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਵੱਧ ਤੋਂ ਵੱਧ ਲੋਕ ਸੁਚੇਤ ਹੋਣ, ਕਿਸੇ ਦਾ ਪੁੱਤ ਇਹੋ ਜਿਹੀ ਦਲਦਲ 'ਚ ਨਾ ਵੜ ਜੇ ਮੁੜ ਕੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।